ਓ ਚੱਲ ਬੱਸ ਕਰ ਪਹਿਲਾਂ।
ਘੁੰਮ ਜਾਓ, ਘੁੰਮ ਜਾਓ, ਘੁੰਮ ਜਾਓ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਨੀ ਸੱਭਰਵਾਲ ਹੈ ਜੀ। ਤੇ ਹਾਂਜੀ ਸਰ, ਬੇਟੀ ਦੀ ਲੋਹੜੀ ਪਾਈ ਗਈ ਆ, ਬਹੁਤ ਖੁਸ਼ੀ ਆ।
ਅੱਜ ਲੋਹੜੀ ਪਾਈ ਗਈ ਬੇਟੀ ਵੱਲੋਂ।
ਇੱਕ ਉਪਰਾਲਾ ਸ਼ੁਰੂ ਕਰਦੇ ਪਏ ਆ। ਪਹਿਲਾਂ ਵੀ ਚਲੋ ਲੋਕਾਂ ਨੇ ਪਾਈਆਂ ਧੀਆਂ ਦੀਆਂ ਲੋਹੜੀਆਂ, ਅਸੀਂ ਵੀ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਆਪਣੇ ਸ਼ਹਿਰ ਬਟਾਲੇ ਤੋਂ ਕਿ ਅਸੀਂ ਧੀ ਦੀ ਲੋਹੜੀ ਸੈਲੀਬ੍ਰੇਟ ਕਰੀਏ, ਤਾਂ ਕਿ ਹਮੇਸ਼ਾ ਇਹੋ ਸੁਣੀਦਾ ਸੀ ਯਾਰ, ਕਿਸੇ ਨੂੰ ਅਗਰ ਫੋਨ ਕਰੋ, ਯਾਰ ਮੇਰੇ ਘਰੇ ਮੁੰਡਾ ਹੋਇਆ, ਮੈਂ ਉਹਦੀ ਇਸ ਵਾਰ ਲੋਹੜੀ ਪਾਉਣੀ ਆ, ਮੇਰੇ ਘਰੇ ਮੁੰਡਾ ਹੋਇਆ। ਅਸੀਂ ਵੀ ਸੋਚਿਆ ਕਿ ਸਾਡੇ ਘਰੇ ਵੀ ਧੀ ਆਈ ਆ, ਇੱਕ ਰਾਣੀ ਆਈ ਆ, ਅਸੀਂ ਵੀ ਉਹਦੀ ਲੋਹੜੀ ਪਾਉਣੀ ਆ ਜੀ। ਤੇ ਸਾਨੂੰ ਬਹੁਤ ਖੁਸ਼ੀ ਆ, ਪਰਮਾਤਮਾ ਨੇ ਸਾਡੀ ਇੰਨੀ ਔਕਾਤ ਸਮਝੀ ਆ, ਸਾਨੂੰ ਧੀ ਦਿੱਤੀ ਆ। ਅਸੀਂ ਇਹਦੀ ਲੋਹੜੀ ਵੀ ਪਾਵਾਂਗੇ ਜੀ, ਅਸੀਂ ਇਹਦੀ ਦੀਵਾਲੀ ਵੀ ਸੈਲੀਬ੍ਰੇਟ ਕਰਾਂਗੇ ਜੀ, ਅਸੀਂ ਰਕਸ਼ਾ ਬੰਧਨ, ਹਰ ਤਿਉਹਾਰ ਇਹਦੇ ਨਾਲ ਸੈਲੀਬ੍ਰੇਟ ਕਰਾਂਗੇ ਤੇ ਬਹੁਤ ਵੱਧ ਚੜ੍ਹ ਕੇ ਕਰਾਂਗੇ ਕਿ ਜਿਸ ਤਰ੍ਹਾਂ ਮੁੰਡੇ ਵਾਰੀ ਖੁਸ਼ੀਆਂ ਮਨਾਉਂਦੇ ਲੋਕੀ, ਅਸੀਂ ਚਾਰ ਗੁਣਾ ਵੱਧ ਜੀ ਕੁੜੀ ਦੀਆਂ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ। ਜਦੋਂ ਇਹਨਾਂ ਨੇ ਜਨਮ ਲਿਆ ਸੀ ਗੁੜੀਆ ਨੇ, ਇਹ ਮੇਰੇ ਘਰੇ ਆਏ ਆ, ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਚਰਨ ਪਾਦੁਕਾ ਵਗੈਰਾ ਲਗਾ ਕੇ ਅਸੀਂ ਸਵਾਗਤ ਕੀਤਾ ਸੀ ਕਿ ਕੰਜਕ ਦੇਵੀ ਆਈ ਆ, ਮੇਰੇ ਘਰੇ ਇੱਕ ਰਾਣੀ ਆਈ ਆ, ਤੇ ਸਾਨੂੰ ਬਹੁਤ ਖੁਸ਼ੀ ਆ ਜੀ। ਤੇ ਅਸੀਂ ਇਹੋ ਹੀ ਚਾਹੁੰਦੇ ਆ ਕਿ ਜਿਹੜੀ ਅੱਗੋਂ ਲੋਕ ਸਮਝਦਾਰ ਆ, ਪੜ੍ਹੇ ਲਿਖੇ ਆ, ਉਹ ਇੰਨੀ ਕੁ ਗੱਲ ਸਮਝਣ ਕਿ ਰੱਬ ਨੇ ਧੀ ਪੁੱਤ ਦਿੱਤਾ ਆ, ਸੇਮ ਨੈਣ ਨਕਸ਼ ਹੱਥ ਪੈਰ ਦਿੱਤੇ ਆ, ਤੇ ਉਹ ਇਸ ਚੀਜ਼ ਨੂੰ ਅਸੈਪਟ ਕਰਨ ਕਿ ਧੀਆਂ ਵੀ ਪੁੱਤ ਨਾਲੋਂ ਵੱਧ ਕੇ ਆ ਇਸ ਵੇਲੇ ਜੀ।
ਕਹਿੰਦੇ ਜਿਹਦੇ ਘਰ ਧੀ ਹੋਵੇ ਉਹ ਰਾਜਾ ਹੁੰਦਾ।
ਹਾਂਜੀ ਸਰ, ਬਿਲਕੁਲ ਸਹੀ ਗੱਲ ਹੈ ਜੀ। ਰੱਬ ਧੀ ਦਿੰਦਾ ਹੀ ਉਹਨੂੰ ਆ ਜੀ ਜਿਹੜਾ ਰਾਜਾ ਹੋਏ, ਮਾੜੇ ਬੰਦੇ ਨੂੰ ਨਹੀਂ ਉਹ ਦਿੰਦਾ। ਉਹਨੇ ਬੜਾ ਜੇ ਧੀ ਦਿੱਤੀ, ਉਹਨੇ ਉਹਦਾ ਫਿਊਚਰ ਜਿਹੜਾ ਆ, ਉਹਦੇ ਹੱਥਾਂ ਦੀਆਂ ਲਕੀਰਾਂ ਵੀ ਨਾਲ ਹੀ ਭੇਜੀਆਂ ਆ, ਅਸੀਂ ਬਾਅਦ ਚੋਂ ਨਹੀਂ ਬਣਾਉਂਦੇ, ਮੱਥੇ ਤੇ ਵੀ ਲਿਖ ਕੇ ਨਾਲ ਹੀ ਭੇਜਿਆ ਆ। ਉਹ ਉਹਦਾ ਫਿਊਚਰ ਨਾਲ ਹੀ ਭੇਜਦਾ ਆ ਕਿ ਇਹਨੇ ਗਾਂਹ ਜਾ ਕੇ ਬੜਾ ਨਾਮ ਕਰਨਾ ਆ। ਇਹ ਸਾਡੀ ਸੋਚ ਆ ਕਿ ਅਸੀਂ ਸੋਚਦੇ ਨਹੀਂ ਯਾਰ ਧੀਆਂ ਨੂੰ ਘੱਟ ਪੜ੍ਹਾਈਏ, ਧੀਆਂ ਨੇ ਬਗਾਨੇ ਘਰ ਚੱਲ ਜਾਣਾ ਵਾ। ਪਰ ਇਹ ਸੋਚੋ ਜੇ ਬਗਾਨੇ ਘਰ ਜਾਣਾ, ਜਾਣਾ ਤੇ ਘਰੇ ਹੀ ਆਣਾ ਕਿਸੇ ਦੇ, ਤੇ ਇਸ ਤਰ੍ਹਾਂ ਦਾ ਬਣਾ ਕੇ ਭੇਜੀਏ ਕਿ ਬਗਾਨੇ ਘਰ ਜੇ ਜਾਣਾ, ਉਹ ਘਰ ਬਗਾਨਾ ਨਹੀਂ, ਉਹਦਾ ਆਪਣਾ ਘਰ ਆ, ਉਹਨੇ ਉੱਥੇ ਵੀ ਆਪਣੇ ਵਾਂਗੂ ਹੀ ਰਹਿਣਾ। ਤੇ ਅਸੀਂ ਉਹਨੂੰ ਇਸ ਤਰ੍ਹਾਂ ਪ੍ਰਿਪੇਅਰ ਕਰਾ ਕੇ ਭੇਜੀਏ ਕਿ ਗਾਂਹ ਉਹਦੀ ਲਾਈਫ 'ਚ ਕੋਈ ਮੁਸ਼ਕਲ ਨਾ ਆਏ, ਪੜ੍ਹਾਈਏ ਲਿਖਾਈਏ, ਵਧੀਆ ਫਿਊਚਰ ਦਈਏ ਉਹਨੂੰ।
ਕੀ ਬਣਾਉਣਾ ਚਾਹੁੰਦੇ ਆਪਣੀ ਧੀ ਨੂੰ ਤੁਸੀਂ?
ਸਰ, ਅਸੀਂ ਤੇ ਬਹੁਤ ਕੁਝ ਸੋਚਿਆ ਦਾ ਵਾ। ਅਸੀਂ ਤੇ ਡਾਕਟਰ ਵੀ ਸੋਚਿਆ, ਪਾਇਲਟ ਵੀ ਸੋਚਿਆ, ਇੰਜੀਨੀਅਰ ਵੀ ਸੋਚਿਆ। ਅੱਗੇ ਜਦੋਂ ਉਦੋਂ ਨੂੰ ਥੋੜ੍ਹਾ ਜਨਰੇਸ਼ਨ ਚੇਂਜ ਹੋਏਗੀ ਤੇ ਫਿਰ ਦੇਖਾਂਗੇ ਜਨਰੇਸ਼ਨ ਦੇ ਹਿਸਾਬ ਨਾਲ, ਮਾਹੌਲ ਦੇ ਹਿਸਾਬ ਨਾਲ ਕਿ ਗੁੜੀਆ ਆਪਣੀ ਕਿੰਨਾ ਕੁ ਪੜ੍ਹਦੀ ਆ, ਕੀ ਕਰਦੀ ਆ। ਆਪਾਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਾ ਕਿ ਅਸੀਂ ਕਿਸੇ ਉਸ ਪਦ ਤੇ ਬਿਠਾਈਏ ਕਿ ਵਾਕਈ ਮਾਣ ਬਖਸ਼ਿਆ ਹੋਏ ਪਰਮਾਤਮਾ ਨੇ। ਪਰਮਾਤਮਾ ਨੂੰ ਜੇ ਲੱਗਾ ਕਿ ਇਹਨੂੰ ਧੀ ਦਿੱਤੀ ਆ, ਅਸੀਂ ਵੀ ਇਹੋ ਜਿਹਾ ਕੰਮ ਕਰੀਏ ਕਿ ਪਰਮਾਤਮਾ ਕਵੇ ਜੇ ਧੀ ਦਿੱਤੀ ਆ ਤੇ ਇਹਨੇ ਵਧੀਆ ਜਗ੍ਹਾ ਤੇ ਉਹਨੂੰ ਬਿਠਾਇਆ ਜੀ।
ਕੀ ਕਹਿਣਾ ਚਾਹੁੰਦੇ ਜਿਹੜੇ ਬੇਟਿਆਂ ਦੀ ਲੋਹੜੀ ਪਾਉਂਦੇ ਪਰ ਧੀਆਂ ਦੀ ਨਹੀਂ ਪਾਉਂਦੇ?
ਸਰ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਰਿਕੁਐਸਟ ਹੈ ਸਰ, ਕੋਈ ਐਕਸਟਰਾ ਖਰਚਾ ਨਹੀਂ ਹੁੰਦਾ, ਸਗੋਂ ਮਾਣ ਵੱਧਦਾ ਆ। ਆਪਣੇ ਇੰਡੀਆ ਦੇ ਵਿੱਚ ਮਾਣ ਵੱਧਦਾ, ਧੀਆਂ ਦੀ ਇੱਜ਼ਤ ਜ਼ਿਆਦਾ ਕੀਤੀ ਜਾਂਦੀ ਹੈ। ਇਸ ਚੀਜ਼ ਨੂੰ ਤੁਸੀਂ ਸਮਝੋ, ਪੜ੍ਹੇ ਲਿਖੇ ਹੋ ਸਾਰੇ। ਤੇ ਜੇ ਆਪਾਂ ਆਪਣੇ ਬੇਟੇ ਦੀ ਲੋਹੜੀ ਮਨਾਉਂਦੇ ਆ, ਅਸੀਂ ਬੇਟੀ ਦੀ ਵੀ ਮਨਾਈਏ, ਸੈਲੀਬ੍ਰੇਟ ਕਰੀਏ ਉਹਨੂੰ, ਤਾਂ ਕਿ ਉਹਨੂੰ ਵੀ ਇੱਕ ਸੋਚ ਸ਼ਕਤੀ ਦਿੱਤੀ ਰੱਬ ਨੇ ਚੰਗਾ ਮਾੜਾ ਸੋਚਣ ਦੀ, ਤੇ ਉਹ ਸੋਚੇ ਕਿ ਮੇਰੇ ਬਾਪ ਨੇ ਵਾਕਈ ਮੇਰੇ ਵਾਸਤੇ ਕੁਝ ਵਧੀਆ ਕੀਤਾ ਵਾ।
ਲੋਹੜੀ ਪਾਈ ਗਈ ਤੁਹਾਡੇ ਵੱਲੋਂ, ਪਰਿਵਾਰ 'ਚ ਕਿੰਨੀ ਕੁ ਖੁਸ਼ੀ ਸੀ ਉਦੋਂ?
ਹਾਂਜੀ। ਪਰਿਵਾਰ 'ਚ ਭਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ, ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ। ਜਦੋਂ ਬੇਟੀ ਹੋਈ ਵੀ ਨਹੀਂ ਸੀ, ਉਦੋਂ ਹੀ ਕਹਿੰਦੇ ਸੀ ਸਾਰੇ ਕਿ ਸਾਨੂੰ ਬੇਟੀ ਹੀ ਚਾਹੀਦੀ ਆ। ਹਾਂਜੀ, ਅਸੀਂ ਪੂਰੀ ਉਹਦੀ ਖੁਸ਼ੀ ਮਨਾਵਾਂਗੇ। ਹਾਂਜੀ।
ਅੱਜ ਢੋਲ ਨਗਾਰਿਆਂ ਨਾਲ ਖੁਸ਼ੀ ਮਨਾਈ ਗਈ ਹੈ।
ਹਾਂਜੀ, ਅੱਜ ਪੂਰੀ ਢੋਲ ਨਗਾਰੇ ਨਾਲ ਖੁਸ਼ੀ ਮਨਾਈ ਗਈ ਅਤੇ ਮਤਲਬ ਕਿ ਬੇਟੀਆਂ ਦੀ ਢੋਲ ਨਗਾਰੇ ਨਾਲ ਹੀ ਖੁਸ਼ੀ ਮਨਾਈ ਜਾਣੀ ਚਾਹੀਦੀ ਆ, ਕਿਉਂਕਿ ਬੇਟਿਆਂ ਨਾਲੋਂ ਵੱਧ ਕੇ ਬੇਟੀਆਂ ਹੁੰਦੀਆਂ ਨੇ। ਹਾਂਜੀ।
ਜਦੋਂ ਬੇਟੀ ਹੋਈ ਸੀ ਉਦੋਂ ਵੀ ਕਹਿੰਦੇ ਤੁਹਾਡੇ ਵੱਲੋਂ ਡੱਬੇ ਵੰਡੇ ਗਏ ਸੀ ਪਰਿਵਾਰ ਵੱਲੋਂ।
ਹਾਂਜੀ, ਪੂਰੀ ਪੂਰੀ ਖੁਸ਼ੀ ਮਨਾਈ ਗਈ ਭਾਜੀ, ਡੱਬੇ ਵੰਡੇ ਗਏ ਸੀ, ਪੂਰਾ ਸੈਲੀਬ੍ਰੇਟ, ਢੋਲ ਢਮੱਕਾ ਹੋਇਆ ਸੀਗਾ, ਸਾਰਾ ਕੁਛ ਕੀਤਾ ਗਿਆ ਸੀਗਾ।